ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਹਰ ਝੋਕ ਦੇ ਵਿੱਚ। ਮਿੱਤਰੋ, ਹਰਜੀਤ ਵੀਰ ਦੇ ਕੋਲੇ ਇੱਕ ਟੌਪ ਦੀ ਮੋਹਰਾ ਦੀ ਪਹਿਲਾ ਸੂਆ ਸੂਈ ਸਵਾਈ ਝੋਟੀ ਦਾ ਦਰਸ਼ਨ ਕਰਵਾਉਣਾ। ਮਗਰ ਵੀ ਇਹਦੇ ਕੱਟੀ ਆ, ਠੰਡੀ ਸੀਲ ਇੰਨੀ ਕੁ ਆ ਵੀ ਜਿਵੇਂ ਮਰਜ਼ੀ ਚੋਣ ਚਾਣ ਨੂੰ ਸਾਰਾ ਕੁਝ ਦਿਖਾਉਣਾ। ਆਜੋ ਕਰਦੇ ਆ ਬਾਕੀ ਦੀ ਗੱਲਬਾਤ ਹਰਜੀਤ ਨਾਲ। ਬਾਈ, ਇੱਕ ਵੀ ਵਾਲ ਤੁਸੀਂ ਇਹਦੇ ਵਿੱਚ ਚਿੱਟਾ ਨਹੀਂ ਲੱਭ ਸਕਦੇ, ਭਾਵੇਂ ਦੂਰਬੀਨ ਵੀ ਲੈ ਆਏ ਜੇ। ਕਰਦੇ ਹਰਜੀਤ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਕਿਰਪਾ ਜੀ।
ਸਿਹਤਾਂ ਪਰਿਵਾਰ ਕਿ ਪਹਿਲਣ ਝੋਟੀ ਹੈ ਫਿਰ ਹੈ?
ਹਾਂਜੀ ਵੀਰੇ, ਇਹ ਇੱਕ ਹਫ਼ਤਾ ਹੋ ਗਿਆ ਸੂਈ ਨੂੰ ਮਾਲਕਾਂ ਨੇ ਕਿਹਾ, ਤੇ ਬਾਕੀ ਬੱਚਾ ਹੀ ਉਂਝ ਕੱਦ ਕਾਠ ਵਾਲਾ ਝੋਟੀ ਦੇ ਹਿਸਾਬ ਨਾਲ।
ਕਿੱਦਣ ਦੀ ਸੂਈ ਹੈ ਵੀਰੇ? ਠੀਕ ਹੈ ਵੀਰੇ।
ਕੱਟੀ ਆ ਮਗਰ, ਕੱਟੀ ਆ ਵੀਰੇ।
ਕੱਟੀ ਬਗਰ ਕੇ ਠੁੱਠਾ ਜੀ ਮਾੜੀ ਜੀ ਕੱਟੀ ਵੀ ਵੀਰੇ।
ਕੱਟੀ ਦਾ ਹਫ਼ਤੇ ਦੀ ਦਾ ਕੱਦ ਵੇਖ ਤੂੰ, ਵੇਲ ਵੇਖ ਕੱਟੀ ਦੀ, ਕੱਦ ਵੇਖ ਬਈ।
ਕੱਟੀ ਵੀ ਚੰਗੇ ਘਰਾਣੇ ਦੀ ਹੈ ਨਾ।
ਦੱਸ
ਲੈ ਬਾਈ, ਆਹ ਵੇਖ ਲਓ ਬਾਈ, ਬਾਕੀ ਬੱਚੇ ਬੁੱਚਾ ਹਨਾ।
ਇਹੋ ਜੀ ਸਾਂਭਣ ਦਾ ਫਾਇਦਾ, ਐਵੇਂ ਗੰਦ ਸਾਂਭਣ ਦਾ ਕੀ ਫਾਇਦਾ ਇਹਨੂੰ।
ਹਾਂ, ਹੁਣ ਆਹ ਕੱਟੀ ਪਰ
ਵੀ ਅਗਲਾ ਕਹਿ ਦੂਗਾ ਵੀ ਆਹ ਨਾੜੂਆ ਦਿਖਾ ਦਿੰਦੇ।
ਹਾਂ, ਆਹ ਵੇਖ ਲਓ ਬਾਈ।
ਆਵੇ ਨਾੜਵਾ ਗਿੱਲਾ ਨਾਲ, ਕਈ ਵਾਰ ਆਪਾਂ ਚਲੋ ਡੰਗਰ ਖਾ ਜਾਂਦਾ ਨਾੜਵਾ, ਬਾਕੀ
ਹਾਂ, ਇਹ ਤਾਂ ਗੱਲ ਹੋ ਜਾਂਦੀ। ਬਾਕੀ ਇੱਕ ਗੱਲ ਹਰਜੀਤ ਹੈ, ਕੱਟੀ ਵੀ ਮਾਂ ਵਾਂਗੂ ਬਾਹਲੀ ਚੰਗੀ ਤਿਆਰ ਹੋਊ ਨਾ।
ਬਾਹਲੀ ਚੰਗੀ ਹੋਊਗੀ ਤਿਆਰ।
ਅੱਛਾ, ਰਵਾ ਕਿਵੇਂ ਸੀ ਬੰਦਿਆਂ ਦਾ ਬਾਈ?
ਬੂਥੀ ਵੇ ਕਿੱਡੀ ਪਤਲੀ ਯਾਰ ਝੋਟੀ ਦੀ ਹੈ, ਬਾਹਲਾ ਚੰਗਾ।
ਰਵਾ ਕਿਵੇਂ ਸੀ ਬੰਦਿਆਂ ਦਾ? ਕਿੰਨਾ ਦੁੱਧ ਦਾ ਮਾਲ?
ਬੰਦੇ ਨੇ ਇਹ ਗੱਲ ਕਹੀ ਆ, ਕਹਿੰਦਾ 15 ਕਿਲੋ ਪਹਿਲਣ ਝੋਟੀ ਸਾਡੀ ਦੁੱਧ ਦੇਊਗੀ ਤੇ 20-20 ਕਿਲੋ ਤਾਈਂ ਉਹਨਾਂ ਘਰੇ ਮਈਆਂ ਖੜੀਆਂ ਤੇ ਸਾਰੀਆਂ ਹੈ ਏਡੇ ਏਡੀਆਂ ਹੀ ਆ, ਇਹ ਨਹੀਂ ਵੀ ਛੋਟੀ।
ਠੀਕ ਇਹਨੇ।
ਹਾਈਟ ਵੇ ਤੂੰ, ਕੱਦ ਵੇ ਕਿੱਡਾ ਝੋਟੀ ਦਾ ਯਾਰ।
ਨਹੀਂ ਆਪਾਂ ਫਿਰ ਅੱਜ ਕਿੰਨੇ ਦੀ ਹਰਜੀਤ? ਅੱਜ ਕਿੰਨਾ ਦੁੱਧ ਚਵਾ ਦਿਆਂਗੇ?
ਅੱਜ ਮੁੱਲ ਕਰਾਉਣ ਨੂੰ ਗੱਲ ਸੁਣ ਲੈ, ਇਹੋ ਜੀ ਝੋਟੀ ਦਾ ਦੁੱਧ ਅੱਜ 10 ਕਿਲੋ ਹੋਊਗਾ।
ਅੱਜ ਦੁੱਧ ਕਿੰਨਾ ਚਵਾਵਾਂਗੇ? ਕੰਡੇ ਲਾਉਂਦੀ ਜਿਹੜਾ ਤੇ
ਹਾਂ, ਆ ਇੱਕ ਮੈਂ ਤੈਨੂੰ ਦੱਸ ਦਿੰਦਾ, ਇਹੋ ਜੀ ਝੋਟੀ ਮਾਝੇ ਲਈ ਪਰਾਂ ਖੜੀ ਹੋਵੇ ਅੰਮ੍ਰਿਤਸਰ ਏਰੀਏ ਤੇ ਹਰੇਕ ਹੀ 170 80 ਕਹਿੰਦਾ ਹੀ, ਦੋ ਹੀ ਮੰਗਦੇ ਆ, ਠੀਕ ਆ, ਪਰ ਆਪਾਂ ਭਾਅ ਨਾਲ ਦੇ ਦੇਣੀ ਆ, ਆਪਾਂ ਨੂੰ ਭਾਅ ਨਾਲ ਬਣੀ ਆ।
ਮੰਗਦਾ ਬਾਈ ਕੋਈ ਤਾਂ। ਕਿੰਨੇ ਦੀ ਦੇ ਦਈਏ ਬਾਈ? ਇਹ ਜਵਾ
ਇਹ ਮੁੱਲ ਕਰਾਉਣ ਨੂੰ ਤਾਂ ਇਹਦਾ 160 70 ਕਰਾਈਏ, ਜੇ 1.5 ਕਰਾ ਲੇ, ਜੋ ਮਰਜ਼ੀ ਕਰਾਵੇ, 1.22 ਦੀ ਝੋਟੀ ਦੇ ਦਿਆਂਗੇ, ਵਿੱਚੋਂ ਛੋੜ ਕਰ ਬਾ।
1,22,000 ਦੇ ਵਿੱਚੋਂ ਮਾਣ ਕਰ ਦੇਗਾ ਨਾ ਬਸ ਤੈਨੂੰ ਹੁਣ ਨਹੀਂ ਕਹਿੰਦਾ ਨਹੀਂ ਭਰਾ ਤੈਨੂੰ।
ਹਾਂ, ਛੋੜ ਹੋ ਜੂਗੀ ਮਾਨਤਾ
ਲੈ ਬਾਈ, ਹੁਣ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਮੁੱਲ ਜ਼ਿਆਦਾ ਕਰਤਾ।
ਕਹਿਣ ਦਾ ਹੱਕ ਵੀ ਨਹੀਂ,
ਆਹ ਝੋਟੀ ਆ ਤੇ ਆਹ ਚੀਜ਼ ਆ ਯਾਰ, ਕਮਾਲ ਆ ਬਾਈ।
ਕਹਿਣ ਦਾ ਹੱਕ ਵੀ ਨਹੀਂ, ਹਨਾ।
ਨਹੀਂ ਹਰਜੀਤ ਬਾਈ, ਠੀਕ ਆ ਯਾਰ।
ਮੈਂ ਕਿਹਾ ਇਹਦਾ ਕਹਿਣ ਦਾ ਹੱਕ ਵੀ ਨਹੀਂ ਤੈਨੂੰ ਘੱਟ ਐਡੀ ਝੋਟੀ ਦਾ, ਹਨਾ।
ਹਾਂ, ਬਹੁਤ ਚੰਗੀ। ਚੱਲ ਤੈਨੂੰ ਵੀ ਦਿਹਾੜੀ ਬਣਨੀ ਚਾਹੀਦੀ ਆ ਭਰਾਵਾ, ਲੱਭ ਕੇ ਲਿਆਇਆ, ਇਹਦੇ ਵਿੱਚ ਕਾਹਦੀ ਗੱਲ ਆ ਹਨਾ। ਮਿਹਨਤ ਕੀਤੀ ਆ, ਕੋਈ ਦੋ ਚਾਰ ਹੀ ਬਣਦਾ ਦੀਂਦਾ ਤੈਨੂੰ, ਬਾਹਲੇ ਤਾਂ ਨਹੀਂ ਦਿੰਦੇ ਮੈਨੂੰ ਹਨਾ। ਹਾਂ, ਲੈ ਵੀ ਮਿੱਤਰੋ, ਦੂਜੀਆਂ ਹੀ ਮਾਰਦੇ ਹਰਜੀਤ ਬਾਈ।
ਚਵਾਈ ਤਾਂ ਬਹੁਤ ਚੰਗੀ ਆ ਬਾਈ, ਜਿੰਨੀ ਵੀ ਕਹਿ ਦਈਏ ਬਿਨਾਂ ਬੱਚੇ ਤੋਂ ਝੋਟੀ ਮਿਲਦੀ ਆ।
ਬਸ ਠੀਕ ਆ, ਓਕੇ, ਕੋਈ ਨਾ ਵਾਕਿਆ ਯਾਰ ਠੰਡੀ ਸੀਲ ਆ ਹਨਾ, ਜਿਹੜਾ ਮਰਜ਼ੀ ਬਹਿ ਜੇ ਨਾ ਬਹਿ, ਕੋਈ ਨਾ ਵਿਚਾਰੀ ਨਹੀਂ ਵਿਚਾਰੀ ਨੂੰ ਹਨਾ। ਅੱਛਾ ਹਰਜੀਤ ਬਾਈ, ਤੇ ਇਹਦਾ ਰੇਟ ਕੀ ਰਹੂਗਾ ਵੀਰੇ? 1,22,000 ਰੁਪਈਆ ਹਨਾ।
ਹਾਂ,
ਤੋਰ ਦੀ ਹਰਜੀਤ ਬਾਈ, ਕੱਢੀ ਬਾਹਰ ਨੂੰ ਵੀਰੇ, ਹੁਣ ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, 1,22,000 ਦੇ ਵਿੱਚ ਝੋਟੀ ਓਕੇ ਦੀ ਰਿਪੋਰਟ ਜਮਾ, ਚੋਣ ਚਾਣ 100 ਦਾ 100।
ਇੱਥੇ ਤੋਰ ਦਿੰਦੇ, ਉਧਰ ਹੋ ਜਾ ਫਿਰ ਤੂੰ, ਇੱਧਰ ਆ ਜਾ।
ਹਾਂ ਵੇਖੋ ਬਾਈ, ਕੱਦ ਕੁੱਦ ਵੇਖਿਆ, ਉਧਰ ਮਈਆਂ 'ਚ ਜਾਊਗੀ ਹੁਣ, ਕੱਦ ਉਹ ਮਈਆਂ ਦੇ ਬਰਾਬਰ ਜਾਊਗਾ ਇਹਦਾ।
ਨਹੀਂ ਨਹੀਂ, ਇੱਧਰ ਨੂੰ ਆ ਜੀ ਨਾ, ਆਪਾਂ ਉਹਨੂੰ ਤੋਰ ਦਿੰਨੇ ਆ ਲੰਮੀ ਬਰਾਂਡੇ ਦੇ ਅੰਦਰ ਅੰਦਰ ਹੀ।
ਹਾਂ, ਆਹ ਵੇਖੋ ਬਾਈ, ਬਾਹਰ ਕੱਢ ਲਓ, ਇਹਨੇ ਕਿਹੜਾ ਹਾਂ ਨਾ ਕਰਨੀ ਆ ਯਾਰ।
ਉਹ ਯਾਰ ਉਹ ਕਹਿੰਦਾ ਚੱਲ ਅੰਦਰ ਹੀ ਤੋਰ ਦੇ, ਚੱਲ ਮੈਂ
ਲੈ ਬਾਈ ਵੇਖੋ ਕਰਾਂ ਦੀ ਮੈਂ।
ਮਗਰ ਹੋ ਕੇ ਬਣਾ ਲਾ।
ਆਹ ਹੁੰਦਾ ਡਿਜ਼ਾਈਨ ਬਈ ਕੱਟੀਆਂ ਦਾ, ਠੀਕ ਆ। ਹੁਣ ਦੱਸੋ, ਦੁੱਧ ਵਾਲੀ ਝੋਟੀ ਆ, ਸਾਰੀ ਬਰੀਕ ਝੋਟੀ ਆ ਜਿੰਨੀ। ਹਜੇ ਤਾਂ ਜੀ ਨਹੀਂ ਲਾਇਆ ਹਰਜੀਤ ਕੋਲ, ਹਨਾ ਬਈ?
ਹਾਂ ਵੀਰੇ।
ਹਰਜੀਤ, ਨੰਬਰ 78878
78899 70410।
78899 70410।
ਹਾਂ, 78899 70410।
ਇਸ ਨੰਬਰ ਤੇ ਕਰਿਓ ਵੀਰੇ ਗੱਲਬਾਤ ਜਿਹੜੇ ਭਰਾ ਨੂੰ ਝੋਟੀ ਪਸੰਦ ਆ। ਮਗਰ ਵੀ ਕੱਟੀ ਆ, 1,22,000 ਦੇ ਵਿੱਚ ਪਹਿਲਾ ਸੂਆ, ਪੂਰੀ ਖਬਰਦਾਰ ਤੇ ਲੇਵੇ ਭਾਂਡੇ ਵਾਲੀ ਝੋਟੀ ਆ ਜਾਓ। ਚਾਰ ਦੰਦ।